ਇਹ ਦਿਨ ਪੰਜਾਬ ਵਿੱਚ ਗੁੰਡਾਗਰਦੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਗੇਟ ਹਕੀਮਾ ਦਾ ਹੈ ਜਿੱਥੇ ਆਂਡਿਆਂ ਦੀ ਰੇੜੀ ਲਗਾਉਣ ਵਾਲੇ 55 ਸਾਲਾ ਵਿਅਕਤੀ ਤੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਤਾਪੜ ਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਜ਼ਖਮੀ ਵਿਅਕਤੀ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜਿਸ ਨੂੰ ਅਲਾਧਰਨ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਇਹ ਵਾਰਦਾਤ ਥਾਣਾ ਗੇਟ ਹਕੀਮਾ ਦੇ ਬਿਲਕੁਲ ਨੇੜੇ ਵਾਪਰੀ ਮੌਕੇ ਤੇ ਥਾਣਾ ਗੇਟ ਹਕੀਮਾ ਦੀ ਪੁਲਿਸ ਟੀਮ ਪਹੁੰਚੀ ਅਤੇ ਜਾਂਚ ਕੀਤੀ ਮਾਸ਼ਿਦ ਰਾਜ ਕਿੱਥੋਂ ਦਾ ਨਾਮ ਲੈਓ ਅੰਦਰੋਂ ਕਿਹੜੀ ਕਟੜਾ ਸਕੂਲ ਚ ਹਾਂਜੀ ਅੰਗਰੀ ਰਈ ਦਾ ਸਕੂਲ ਦੇ ਅੰਦਰ ਤੇ ਕਿਹੜੀ ਜਗ੍ਹਾ ਤੇ ਮਾਰਦਾਤ ਹੋਈ ਆ ਐਸੇ ਹੋਈ ਕਿ ਮਾਰੇ ਸਕੂਲ ਦੇ ਬਾਹਰ ਹੋਈ ਮਾਰੇ ਚੌਕ ਤੇ ਤੇ ਕਾਦੀ ਰੇੜੀ ਲਗਾਉਂਦਾ ਨੌਜਵਾਨ ਨਹੀਂ ਅੰਡੇ ਦੀ ਰੇੜੀ ਲੰਦਾ ਤਾਂ ਹੋਇਆ ਕੀ ਇਹਦੇ ਨਾਲ ਹੋਇਆ ਕੁਛ ਨਹੀਂ ਸ਼ਾਮੀ ਨੇ ਰੇੜੀ ਲਾਈ ਬਸ ਤੇ ਬਾਹਰੋਂ ਆਏ ਹੀ ਮੋਟਰਸਾਈਕਲ ਤੇ ਤਿੰਨ ਮੁੰਡੇ ਫਾਇਰਿੰਗ ਕੀਤੀ ਬਸ ਦੋ ਦਿਨ ਫਾਇਰਿੰਗ ਕੀਤੀ ਤੇ ਚਲ ਭੱਜ ਗਏ ਕਾਹਨੇਆਂ ਗੋਲੀਆਂ ਲਕੀਆਂ ਉਹਦੇ ਤੇਨੇ ਸੁਣਨ ਚ ਆਇਆ ਕਿ ਤੈਨੂੰ ਵਜਿਆ ਤਕੀਨਾ ਆਹੀ ਦਾ ਜਸਪਾਲ ਸਿੰਘ ਇਹ ਬਦਲਕਾਲੀ ਇਹ ਕੋਲ ਦੇ ਰਿਆਂ ਨਾਲ ਹਾਂਜੀ ਹਾਂਜੀ ਕੋਲ ਤੇ ਤਾਂ ਪਤਾ ਲੱਗਾ ਕੌਣ ਨੌਜਵਾਨ ਨੇ ਨਹੀਂ ਉਹਦਾ ਨਹੀਂ ਹਲੇ ਪਤਾ ਲੱਗਾ ਇੱਕ ਵਾਰੀ ਕਰ ਲੰਦੀ ਹੈ ਹਮ ਕੀ ਮੰਗਾ ਤੁਹਾਡੀ ਕਿ ਵੀ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ ਨਹੀਂ ਮੰਗਦੇ ਇਹੀ ਆ ਕਿ ਹੁਣ ਆਮ ਬੰਦਾ ਰੇਡੀਆਂ ਨੇ ਲਾਈਵ ਛਾਰੇ ਨੇ ਫਾਰਿੰਗ ਕਰਕੇ ਚੱਲ ਗਏ ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ ਜਦ ਤੱਕ ਪਰਾਇ ਜਾਵੇ ਜਿੰਨੇ ਵੀ ਫਾਰਿੰਗ ਕੀਤੀ ਹੈ ਕਿਉਂ ਕਿਤੇ ਬੰਦਾ ਬੜ ਵਦਿਆ ਸੀ ਕਿ ਇਹਨਾਂ ਲੜਾਈ ਝਗੜਾ ਹੈਗਾ ਨਹੀਂ ਸੀ 35 ਸਾਲ ਹੋ ਗਏ ਜਿਹੜੀ ਲੰਦੇ ਨੋ ਸਟੇਟ ਸਕੂਲ ਦੇ ਬਾਹਰ ਅੱਜ ਤੱਕ ਇਹ ਹੋਇਆ ਨਹੀਂ ਫੈਮਲੀ ਵਿੱਚ ਕੋਣ ਕੋਣ ਆਲੀ ਹੈ ਇਹਨਾਂ ਦੇ ਫੈਮਲੀ 'ਚ ਦੋ ਬੇਟੀਆਂ ਨੇ ਇੱਕ ਬੇਟਾ ਨੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹਾਂਜੀ ਹਾਂਜੀ ਉਹ ਗਏ ਹੁਣ ਸਿਹਤ ਹਸਪਤਲ ਗਏ ਨੇ ਵੇਖੋ ਹਰਜੀਤ ਸਿੰਘ ਰਾਜਾ ਸੀ ਠੀਕ ਹੈ ਸਾਨੂੰ ਕਹਿੰਦਾ ਮੈਂ ਜੀ ਓਜਲੇ ਦਾ ਮੈਂ ਓਜਲੇ ਦਾ ਉਦਲੇ ਦਾ ਪੀਏ ਆ ਠੀਕ ਹੈ ਕਹਿੰਦੇ ਜੀ ਮੈਂ ਸਰਕਾਰੀ ਨੌਕਰੀਆਂ ਲਵਾਣਾ ਹੈ ਸਾਡੇ ਕੋਲ 2 ਲੱਖ 2 ਚੈੱਕ ਲੈ ਕੇ ਇੱਕ ਚੈੱਕ ਕੈਂਸਲ ਸੀ ਠੀਕ ਹੈ ਜੀ ਤੇ ਇੱਕ ਮੈਂ ਕੈਂਸਲ ਹੋਰ ਤੱਲ ਕਹਿੰਦਾ ਨਹੀਂ ਨਹੀਂ ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁਕਰ ਜਿਓ ਵੇ ਕਹਿੰਦਾ ਮਾ ਉਸਲੇ ਦਾ ਪੀ ਐਮ ਮਾ ਉਸਲੇ ਕੋ ਵੀ ਪੇਸ਼ ਹੋਈਆਂ ਜੀ ਔਰ ਉਸਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ ਠੀਕ ਹੈ ਮੈਂ ਕੋਰਟ ਚ ਜਾਂਦੀ ਨਹੀਂ ਇਹ ਕੋਰਟ ਤੇ ਨਹੀਂ ਆਂਦਾ ਸੀ ਜੀ ਕਹਿੰਦਾ ਜਿੱਤੇ ਮਰਜੀ ਜ਼ੋਰ ਲਾ ਲਓ ਮੇਰੇ ਬਹੁਤ ਨਹੀਂ ਘਲੇ ਕਹਿੰਦਾ ਤੁਸੀਂ ਕੁਝ ਨਹੀਂ ਕਰ ਸਕਦੇ ਮੈਂ ਬਹੁਤ ਦਰਖਾਸਤਾਂ ਪਾਈਆਂ ਕਿ ਪੁਲਸਰੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ ਠੀਕ ਹੈ ਉਹ ਕੋਰਟ ਕੋਲ ਪੁਲਿਸ ਵਾਲੇ ਕੋ ਜਾ ਕੇ ਕਹਿੰਦਾ ਮੇਰੇ ਕੋਰਟ ਚ ਕੇਸ ਲੱਗਾ ਮੈਂ ਡੀਐਸਪੀ ਦੇ ਵੀ ਪੇਸ਼ ਹੋਈ ਦੋ ਵਾਰੀ ਇਹ ਮੇਰੇ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ ਸਿੱਧੀ ਜੀ ਗੱਲ ਕਰਦਾ ਹਾਂ ਇਹ ਅੱਜ ਭਾਵੇਂ ਸਾਰੇ ਇੱਥੇ ਗਈ ਜਾਂਦੇ ਵੀ ਐਡਾ ਉਹਦਾ ਪਰ ਉਸ ਟਾਈਮ ਤੇ ਕਹਿੰਦੇ ਸੁਣੀ ਨੋਕਰੀ ਨੁਲਵਾਣਾ ਸੀਗਾ ਨੋਕਰੀ ਦੇ 2 ਲੱਖ ਰੁਪਇਆ ਲਿਆ ਦੋ ਚੈੱਕ ਇੱਕ ਕੈਂਸਲ ਇੱਕ ਬਲੈਂਕ ਕਹਿੰਦੇ ਕੱਲ ਨੂੰ ਤੁਸੀਂ ਮੁੱਕਰ ਜਾਓ ਮੈਂ ਕਿਧਰ ਕੋ ਪੈਸੇ ਲੈਣੇ ਆ ਅੱਜ ਆਈ ਸੀ ਪੈਸੇ ਲੈ ਆਣੋ ਇਹ ਸਾਰੇ ਨਿਲੇਜ ਲੋ 2018 ਦੀ ਗੱਲ ਜੀ ਮੈਨੂੰ ਅੱਜ ਕੀ ਹੋਇਆ ਅੱਜ ਕੀ ਹੋਇਆ ਅੱਜ ਸਾਰੇ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘੇ ਪਾਪਾ ਕਹਿੰਦੇ ਸੁਮਨ ਪੂਰ ਕੇ ਲੰਘਣਾ ਮੈਂ ਕਿ ਪਾਪਾ ਕੋ ਨਪਾ ਕੋਈ ਚ ਗੱਲ ਚਲਦੀ ਉੱਥੇ ਕਰਾਂਗੇ ਪਰ ਸਾਰੇ ਅੱਜ ਇਹ ਬੰਦਾ ਹੈ ਪਤਾ ਨਹੀਂ ਸੀ ਇਹ ਹਰਕਤ ਕਰੂਗਾ ਅਹਿਮਦ ਇਸ ਤਰੀਕ ਕੋਰਟ ਜਾ ਕੇ ਆਈਆਂ

ਥਾਣੇ ਤੋਂ ਕਿਹੜੀ ਗਲੀ ਤੇ ਕਿੰਨੀ ਦੂਰੀ ਤੋਂ ਹੋਇਆ ਹੈ ਆਪਣਾ ਕਿੱਥੇ ਕਰਕੇ ਰੇੜੀ ਲੱਗੀ ਸੀ ਕਾਰੀ ਰੇੜੀਆਂ ਕੋਲ ਜਿਹੜਾ ਸਕੂਲ ਆ ਉਹਦੇ ਅੱਗੇ ਸਲੇੜੀ ਲੱਗੀ ਸੀ ਸਾਡੀ ਰੇੜੀ ਸੀ ਮੈਡਮ ਰੇਡੀਓ ਆਂਡਿਆਂ ਦੀ ਵਗੈਰਾ ਦੀ ਲਾਉਂਦਾ ਸੀ ਸਰ ਬਿਲਕੁਲ ਨਾਲ ਸੀ ਜਿਹੜਾ ਕੋਲਾਣੇ ਤੋਂ ਬਿਲਕੁਲ 50 60 100 ਮੀਟਰ ਤੇ ਹੈ ਮਾੜੀ ਕਿੰਨੇ ਬੰਦੇ ਸੀ ਜਿਹੜੇ ਗੋਲ ਸੀ ਕੁਛ ਜੀ ਕੁਛ ਨਹੀਂ ਪਤਾ ਜੇ ਸੀਸੀਟੀਵੀ ਕੈਮਰੇ ਖੰਡਾਵਾਗੇ ਉੱਥੋਂ ਦੇ ਲੋਕ ਕਹਿ ਰਹੇ ਕਿ ਨਾ ਉਹ ਲਾਈਟਾਂ ਵੀ ਬੰਦ ਕੀਤੀਆਂ ਜਾਂਦੀਆਂ ਜਿਹੜੀਆਂ ਕਿ ਕੋਈ ਹਾਸਾ ਹੋਏ ਇਹ ਇਹ ਦੇਖੋ ਕੈਮਰਾ ਸੀ ਆਲਰੇਡੀ ਸਾਰੇ ਜਿਹੜੀਆਂ ਵਾ ਕਾਰਪੋਰੇਸ਼ਨ ਨੂੰ ਪਤਾ ਹੀ ਹੈ ਚ ਪਤਾ ਨਹੀਂ ਚੱਲਦੀਆਂ ਮੀਆਂ ਲਾਈਟਾਂ ਜੇ ਬੰਦ ਕੀ ਦੇ ਨੇ ਉਸ ਵਕਤ ਦੇਣ ਸੀਗਾ ਜੇ ਬਾਕੀ ਫਿਰ ਵੀ ਸਾਡੀ ਇਹ ਤਕਰੀਰ ਦਾ ਭਾਗ ਆ ਉਹਦੇ ਦੌਰਾਨ ਜਿਹੜੀ ਗੱਲ ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਤਿੰਨ ਗੋਲੀਆਂ ਚੱਲੀਆਂ ਲੱਗੀਆਂ ਲੱਗੀਆਂ ਉਹਨਾਂ ਮੇਰੇ ਮੈਨੂੰ ਦੇਖ ਰਹੀਆਂ ਉਮਰ ਕਿੰਨੀ ਹੈ ਮੇਰੇ ਖਿਆਲ ਆ ਕਿ ਐਸੇ ਮੈਡਮ ਉਮਰ ਕਿੰਨੀ ਹੈ ਕੋਈ ਨਾ ਅਜੇ ਕ੍ਰਿਟੀਕਲ ਪੋਜੀਸ਼ਨ ਹੈਗੀ ਆ ਪਤਾ ਤੁਹਾਨੂੰ ਦੱਸ ਦਿੰਦੇ ਆ ਦੀ ਮਦਰ ਕਿੰਨੇ ਪਰਸੈਂਟ ਸੀਗੇ ਐਸੀ ਕੋਈ ਇਹ ਕੁਛ ਨਹੀਂ ਅਜੇ ਪਤਾ ਜਿੰਦੇ ਤੱਕ ਕੈਮਰੇ ਵਿੱਚ ਇਹ ਕਹਿ ਦੋ ਮੈਡਮ ਕੀ ਨਾਮ ਹੈ ਤੇ ਕਿੰਨੀ ਉਮਰ ਇਹਨਾਂ ਦਾ ਨਾਮ ਜਸ਼ਪਾਲ ਹੈ ਕਿੱਥੋਂ ਦੇ ਰਹਿਣ ਵਾਲੇ ਮੈਡਮ ਕਿੰਨੀ ਸਾਲ ਦੀ ਹੈ ਕੁੜੀ ਹੈ ਜੀ ਉਹਦਾ ਕੀ ਨਾਮ ਹੈ ਜੀ 45 ਸਾਲ 45 ਸਾਲ ਉਮਰ 40 45 ਸਾਲ ਤੇ ਮੈਡਮ ਕਿੱਥੋਂ ਦੇ ਰਹਿਣ ਵਾਲੇ ਹੈ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਮੈਡਮ ਕਿੱਥੋਂ ਦੇ ਰਹਿਣ ਵਾਲੇ ਹੈ ਆਨਸਰ